Thank you going to ਪੇਸ਼ ਤੇ ਅੱਜ ਕਾਨਫਰੈਂਸ ਲੀਡਰਸ਼ਿਪ ਪ੍ਰੋਗਰਾਮ ਸਾਰੀ ਵਗਿੰਗ ਮੈਗਾ ਇੰਟਰਾਈਟ ਕਰਦੇ ਆਂ ਦੇਖੋ ਜਾਈ ਵੇ ਪਾਸੇ ਮੋਬਾਈਲ ਵਿੱਚ ਕਰੋ ਥੋੜਾ ਜਿਹਾ ਦੇਖੋ ਇੱਕ ਗੱਲ ਦੇ ਪਾਵਰ ਸਟਾਨ ਫਿੱਟ ਕਰਕੇ ਸਾਰਾ ਮੋਬਾਈਲ ਵਿੱਚ ਕਰੋ ਯਾਰ ਮੋਬਾਈਲ ਬੰਦ ਕਰ ਲਿਆ ਤਾਂ ਸਾਰਿਆਂ ਨੇ ਮੋਬਾਈਲ ਕਰਕੇ ਆਪਣੀ ਜਿਹੜੀ ਸੇਵਾ ਦੇ ਰਹੇ ਹਾਂ ਉਹ ਮਾਨਕਿਤ ਆ ਤੇ ਥੋੜੀ ਦੇਰ ਸੇਵਾ ਜਿਹੜੀ ਹੋ ਚੱਗੀ ਔਰ ਮੈਂ ਸਾਰੇ ਫਤਿਹਗੰਗਰੇ ਦਾ ਵੀ ਆਸਪਾਸ ਦਾ ਵੀ ਜਾਪ ਦੇ ਹੋਣ ਦੀ ਸਾਰੇ ਆਧਿਕ ਦੇ ਬਰਕਰਾਰ ਨੂੰ ਮਾਤ ਕਰਦ ਸਾਰੇ ਵੱਡੇ ਵੱਡੇ ਸਾਰਿਆਂ ਨੇ ਆ ਕੇ ਸੇਵਾ ਤੇ ਵਿਚ ਹਟਾਇਆ ਔਰ ਕਾਲਪੁਰਾ ਕੇ ਅੰਦਾਜ਼ ਹੈ ਕਿ ਪ੍ਰਮਾਤਮਾ ਸਾਰਿਆਂ ਦੀ ਜਿਹੜੀ ਸੇਵਾ ਪਰਵਾਹ ਨਹੀਂ ਉਹ ਤੁਹਾਡਾ ਹੁਕਮ ਹੈ ਤਾਂ फैसला श्री अकाल ਇਹ ਕਿਸਮ ਦੀ ਅਦਾਲਤਿਕ ਸਾਹਿਬ ਦੀ ਸਰਵੋਚਤਾ ਨੂੰ ਚੁਣੌਤੀ ਦੇਣ ਵਾਲੀ ਗੱਲ ਹੈ ਕਿਸ ਕਰਕੇ ਜੋ ਹੁਕਮ ਹੁੰਦਾ ਕਿ ਰਮਨ ਮਾਲਿਕ ਜੀ ਨੂੰ ਪੁੱਛੋ ਕਿ ਜਦੋਂ ਦੁਨੀਆਵੀ ਅਦਾਲਤਾਂ ਦਾ ਕਿਸੇ ਛੋਟੀ ਅਦਾਲਤ ਦਾ ਵੀ ਫੈਸਲਾ ਆਇਆ ਉਦੋਂ ਨਹੀਂ ਤੁਹਾਡੀ ਟਵੀਟ ਕਰਨ ਦੀ ਹਿੰਮਤ ਬੈਠ ਨਹੀਂ ਕਿਉਂਕਿ ਪਤਾ ਹੁੰਦਾ ਚਾਹ ਸਾਹਿਬ ਨੇ ਬਣਾ ਲੈਣਾ ਹੈ ਕਿ ਮਾਨ ਹਾਨੀ ਦੇ ਵਿੱਚ ਤੇ ਜੇ ਸਿੱਖਾਂ ਦੀ ਸਰਵੋੱਚ ਸੰਸਥਾ ਦਾ ਫੈਸਲਾ ਹੋਵੇ ਤਾਂ ਜੋ ਮਰਦੀ ਬੋਲੀ ਦਾ ਏ ਇਹਨਾਂ ਨੂੰ ਇਹਨਾਂ ਚਤਨ ਬਰਾਬਤ ਤੇ ਰਹਿ ਕੇ ਸਾਰੇ ਨੂੰ ਗੱਲ ਕਰਨੀ ਚਾਹੀਦੀ ਹੈ ਚੰਗਾ ਲੱਗਦਾ ਹੈ। ਵਾ ਇੱਕ ਰਵਨੀਤ ਮਿੱਟੂ ਨੂੰ ਸਟ੍ਰੇਟਮੈਂਟ ਦਿੱਤੀ ਗਈ ਹੈ ਜੀ ਕਿ ਜਿਹੜਾ ਦ੍ਰਿੰਦਰ ਚੌੜਾ ਨੇ ਜਿਹੜਾ ਇਹ ਇਸਟੈਂਡ ਕੀਤਾ ਹੈ इमोशनल ਹੋ ਕੇ ਕੀਤਾ ਹੈ ਉਹਨੂੰ ਮਾਫ ਕਰ ਦੇਣਾ ਚਾਹੀਦਾ ਹੈ। ਨਹੀਂ ਤੇ ਜਿਹੜੇ ਬੰਦੀ ਸਿੰਘਾਂ ਨੂੰ ਅਸੀਂ ਕਿੰਨੇ ਕਿੰਨਾ 30-30 ਸਾਲ ਤੋਂ ਗੱਦ ਸਜ਼ਾ ਕੱਟ ਲਈ ਹੈ। ਉਹਨਾਂ ਨੇ ਮੈਂ ਉਹਨਾਂ ਦੀ ਕੋਈ ਨਿੱਜੀ ਲੜਾਈ ਤੇ ਸਰਕਾਰ ਪੈਨਸ਼ਨ ਨਾਲ ਨਹੀਂ ਜੇ ਸਰਕਾਰ ਰਵਨੀਤ ਸਿੰਘ ਮਿੱਟੂ ਜਿੰਨੇ ਸਰਦਾਰ ਸਿੰਘ ਬਾਬੋ ਦੇ ਉੱਤੇ ਜਿਹੜੇ ਸਤਖੰਡ ਸਿੰਘ ਹਮੰਦਰ ਸਾਹਿਬ ਦੇ ਜਿਹੜੀ ਹੈਗੀ ਹੈ ਮੁੱਖ ਦਵਾਰ ਦੇ ਉੱਤੇ ਆ ਕੇ ਸੇਵਾ ਦੇ ਵਿੱਚ ਬੈਠੇ ਸੇਵਾਦਾਰ ਦੇ ਉੱਤੇ ਹਮਲਾ ਕੀਤਾ ਉੱਥੇ ਤੇ ਬਿੱਟੂ ਜੀ ਇਹ ਕਹਿੰਦੇ ਆ ਕਿ ਅਮੋਸ਼ਨਲ ਕਿ ਜਿੰਨਾਂ ਨੇ 30-30 ਸਾਲ ਤੋਂ ਵੱਧ ਜਿਹੜੀਆਂ ਪਾਸੀ ਦੀਆਂ ਕੋਠੜੀਆਂ ਦੇ ਵਿੱਚ ਬਿਜ਼ਾਰਦੇ ਆ ਉਥੇ ਬਿੱਟੂ ਸਾਹਿਬ ਜਦੋਂ ਉਹਨਾਂ ਨੂੰ ਛੱਡਣ ਦਾ ਮੌਕਾ ਹੁੰਦਾ ਤੇ ਚਾਤੀ ਚੋੜੀ ਕਰਕੇ ਖੜ ਜਾਂਦੇ ਆ ਜੀ ਸਰਦਾਰ ਬਹੁਤ ਵੱਡੀ ਬੇਇਨਸਾਫੀ ਹੈ ਕਿਉਂਕਿ ਇਹ ਦੋਗਣੀ ਨੀਤੀ ਕਿਉਂ ਹੈ ਬਿੱਟੂ ਸਾਹਿਬ ਮੈਂ ਆਪਾਂ ਵੱਡਾ ਮਨ ਕਰ ਜੇ ਅਸੀਂ ਮੰਨ ਕਰਦੇ ਕੀ ਚੀਜ਼ਾਂ ਰਿhta ਕੀ ਹੈ ਉਹਦੇ ਬਿੱਟੂ ਜੀ ਜਾ ਕੇ ਤੇ ਪ੍ਰਧਾਨ ਮੰਤਰੀ ਦੇ ਚਹੇਹੇ ਚ ਬੈਠ ਗਏ ਆ ਕਿ ਦੇਖੋ ਜੀ ਮੇਰਾ ਡਾਡਾ ਮਾਰਿਆ ਹਲੇ ਸਜਾ ਉਹਨਾਂ ਨੇ 30 ਸਾਲ ਤੋਂ ਵੱਧ ਕੱਟ ਲਈਆ ਉਦੋਂ ਉਦੋਂ ਕਿਉਂ ਨਹੀਂ ਇਹਨਾਂ ਨੂੰ ਇਤਨੀ ਚੀਜ਼ਾਂ ਯਾਦ ਕਰਦੀ ਦੋਗਣੀ ਨੀਤੀ ਨਾ ਬਣਾਉਣਾ ਪਹਿਲਾਂ ਕੁਝ ਕਰਕੇ ਦਿਖਾਓ ਫਿਰ ਦੂਜੇ ਨੂੰ ਮੁਤੱਲਬ ਜੀ ਗੁਰੂਆਂ ਦੀ ਪਵਿੱਤਰ ਧਰਤੀ ਸ਼ਹੀਦਾਂ ਦੀ ਪਵਿੱਤਰ ਧਰਤੀ ਦੇ ਅਗਰੂ ਚਰਨ ਪਰਸਨ ਵਾਸਤੇ ਗੁਰੂ ਦੀ ਇਹ ਸੇਵਾ ਕਰਨ ਵਾਸਤੇ ਇੱਥੇ ਆਇਆ ਔਰ ਗੁਰੂ ਸਾਹਿਬ ਕਿਰਪਾ ਕਰਨ ਪਰਚ ਕਰਨ ਸਾਡੇ ਤੋਂ ਇਹ ਸੇਵਾ ਲੈਣ ਦਾ ਸਾਨੂੰ ਸਾਡੇ ਤੇ ਬਲ ਉਦਮ ਸਾਨੂੰ ਬਖਸ਼ਿਸ਼ ਕਰੇ। ਹਾਂ ਜੀ ਤੇ ਮੁਠਾਈਆ ਸਾਹਿਬ aí ਪੇ ਜਿਹੜਾ ਇਹ ਹਮਲਾ ਹੋਇਆ ਸੀਗਾ ਉਸ ਤੋਂ ਬਾਅਦ ਮੁਠਾਈਆ ਵੀ ਬੱਲੇ ਜਾ ਰਹੀ ਹੈ ਕੀ ਕਾਰਨ ਲੱਗਦਾ ਕਿ ਇਹ ਮਾਹੌਲ ਕਿਉਂ ਸਿਰਜਿਆ ਜਾ ਰਿਹਾ ਹੈ? ਆ ਜੀ ਨਾਜੀ ਸਭ ਤੋਂ ਪਹਿਲਾਂ ਤਾਂ ਚਲੋ ਜੋ ਕੱਲ ਕਿਸਾਨ ਭਰਾਵਾਂ ਨਾਲ ਅੰਨਦਾਤਾ ਨਾਲ ਜੋ ਟੱਕੇਸ਼ਾਈ ਬੇਇਨਸਾਫੀ ਹੋਈ ਆ ਉਹਦੀ ਮੈਂ ਸਖਤ ਲਫ਼ਜ਼ਾਂ ਚ ਉਹਦੀ ਨਿਖੇਧੀ ਕਰਦਾ ਨਿੰਦਿਆ ਕਰਦਾ ਅੰਨਦਾਤਾ ਇਸ ਦੇਸ਼ ਦਾ ਬਹੁਤ ਵੱਡਾ ਸਿਪਾਈ ਹੈ ਔਰ ਜੇ ਉਹ ਦੇਸ਼ ਨੂੰ ਅੰਨ ਨਾ ਦੇਵੇ ਤੇ ਦੇਸ਼ ਕਦੇ ਵੀ ਆਪਦੇ ਪੈਰਾਂ ਤੇ ਖਲੂ ਨਾ ਸਕੇ ਇਸ ਲਈ ਜੈ ਜਵਾਨ ਜੈ ਕਿਸਾਨ ਦੇ ਨਾਰੇ ਨੂੰ ਬੁਲੰਦ ਕਰਨ ਵਾਲੇ ਲੋਕਾਂ ਨੂੰ ਸ਼ਾਂਤਮਈ ਤਰੀਕੇ ਨਾਲ ਆਪਣੀਆਂ ਮੰਗਾ ਮੰਗਾਉਣ ਵਾਸਤੇ ਜੇ ਉਹ ਦਿੱਲੀ ਨੂੰ ਜਾਣ ਤੇ ਉਹਨਾਂ ਤੇ ਅਥਰੂ ਗੈਸ ਦੇ ਗੋਲੇ ਜਾਂ ਉਹਨਾਂ ਨੂੰ ਰੋਕਿਆ ਕੋਕਿਆ ਜਾਵੇ ਉਹਨਾਂ ਨਾਲ ਉਹਨਾਂ ਨੂੰ ਡਾਂਗਾ ਨਾਲ ਕੁੱਟਿਆ ਜਾਵੇ ਮੈਂ ਸਮਝਦਾ ਕਿ ਇਹ ਬਹੁਤ ਹੀ ਮਾੜੀ ਕਾਰਗੁਜ਼ਾਰੀ ਹੈ ਸਰਕਾਰਾਂ ਦੀ ਮਾੜੀ ਮਾਨਸਿਕਤਾ ਔਰ ਸਰਕਾਰ ਦੀ ਕਿਸਾਨਾਂ ਪ੍ਰਤੀ ਦੇਸ਼ ਦੇ ਅੰਨਦਾਤਾ ਪ੍ਰਤੀ ਕੀ ਸੋਚ ਹੈ ਇਸ ਤੋਂ ਉਹਨਾਂ ਦੀ ਸੋਚ ਸਪਸ਼ਟ ਹੁੰਦੀ ਹੈ ਤੇ ਮੈਂ ਉਸ ਨੂੰ ਕੰਡੈਮਨ ਕਰਦਾ ਹਾਂ ਔਰ ਅੱਜ ਸਰਕਾਰ ਦੀ ਗੁਰਪ੍ਰੀਤ ਭੁੱਲਰ ਪੁਲਿਸ ਦੀ ਕਮਿਸ਼ਨਰ ਦੀ ਹਰਪਾਲ ਰੰਧਾਵਾ ਦੀ ਦੇ ਪਾਕਿਸਤਾਨ ਦੇ ਆਈਐਸਆਈ ਏਜੰਟਾਂ ਦੀ ਮਿਲੀਭੁਗਤ ਦੀ ਅਗਲੀ ਕੜੀ ਸਬੂਤ ਵੱਡੇ ਸਬੂਤ ਤੇ ਖੁਲਾਸੇ ਅੱਜ 3:30 ਵਜੇ ਮੈਂ ਪ੍ਰੈਸ ਕਾਨਫਰੰਸ 'ਚ ਉਹ ਤੁਹਾਡੇ ਅੱਗੇ ਰੱਖਾਂਗਾ ਕਿ ਪੰਜਾਬ ਦੇ ਲੋਕਾਂ ਨੂੰ ਸਮਝ ਆਵੇ ਕਿ ਗੁਰੂ ਘਰ ਦੀ ਸੇਵਾ ਗੁਰੂ ਸਾਹਿਬ ਨੇ ਇਹ ਸੇਵਾ ਸਾਨੂੰ ਲਈ ਹੈ ਔਰ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਜੇ ਕੋਈ ਸੇਵਾ ਕਰ ਰਿਹਾ ਹੈ ਤੇ ਉਹਦੀ ਸੇਵਾ 'ਚ ਵਿਗੜਨ ਪਾਉਣਾ ਇਹਦੇ ਪਿੱਛੇ ਕੀ ਸ਼ਰਾਰਤ ਹੈ ਕੀ ਸੋਚ ਹੈ ਅੱਜ ਸਾਡੇ 3:30 ਵਜੇ ਕਈ ਹੋਰ ਤੱਥ ਤੇ ਕਈ ਹੋਰ ਵੀਡੀਓ ਗ੍ਰਾਫਿਕ ਏਵਿਡੈਂਸ ਲੈ ਕੇ ਤੁਹਾਡੇ ਸਾਰਿਆਂ ਦੇ ਸਨਮੁਖ ਹੋਵਾਂਗੇ ਪੇਸ਼ ਕਰਾਂਗੇ ਪੰਜਾਬ ਦੇ ਲੋਕਾਂ ਨੇ ਦੇਸ਼ ਦੇ ਲੋਕਾਂ ਨੇ ਫੈਸਲਾ ਕਰਨਾ ਸਚਾਈ ਸਾਹਮਣੇ ਰੱਖਦੇ ਆਵਾਂਗੇ ਔਰ ਲੋਕਾਂ ਨੂੰ ਸੱਚਾਈ ਨਾਲ ਤੱਥਾਂ ਨਾਲ ਜਾਣੂ ਕਰਾਉਂਦੇ ਰਵਾਂਗੇ ਗੁਰੂ ਸਾਹਿਬ ਦੀ ਬਖਸ਼ਿਸ਼ ਹੈ ਕਿ ਸਾਡੇ ਤੇ ਤਰਜ ਕਰਕੇ ਇਹ ਸਬੂਤ ਕੋਈ ਨਾ ਕੋਈ ਸਾਨੂੰ ਦੇ ਕੇ ਜਾ ਰਿਹਾ ਤੇ ਅਸੀਂ ਤੁਹਾਡੇ ਸਾਹਮਣੇ ਰੱਖ ਦਿੱਤਾ ਬਣਾਈਏ ਜੀ ਕਿਸਾਨ ਜਿਹੜੇ ਲੀਡਰ ਕਹਰੇ ਸੀਗੇ ਕਿ ਖਾਲੀ ਹੱਥ ਜਾ ਸਕਦੇ ਨੇ ਕਿਸਾਨ ਤਾਂ ਕੱਲ ਖਾਲੀ ਹੱਥੇ ਜਾ ਰਹੀ ਸੀ ਉਹ ਵੀ 101 ਕਿਸਾਨ ਤਾਂ ਵੀ ਉਹਨਾਂ ਨੂੰ ਰੋਕਿਆ ਗਿਆ ਤਾਂ ਵੀ ਉਹਨਾਂ ਤੇ ਅਥਰੂ ਗੈਸ ਦੇ ਗੋਲੇ ਵਾਰੇ ਗਏ ਕੀ ਕਰਨ ਲੱਗਦੇ ਆ ਜੀ ਬੜੀ ਮਾੜੀ ਗੱਲ ਆ ਸ਼ਾਂਤਮਈ ਢਾਂਗ 101 ਕਿਸਾਨ ਦੱਸੋ ਉਹਨੇ ਦਿੱਲੀ ਦੀ ਰਾਜਧਾਨੀ ਉਹਨਾਂ ਦੀ ਆ ਜਿੰਨੀ ਦਿੱਲੀ ਵਾਲਿਆਂ ਦੀ ਉਸ ਤੋਂ ਵੱਧ ਸਾઠી ਆ ਸਰ ਲੋਗੋ ਨਹੀਂ ਦੇਸ਼ ਦੇ ਜਦੋਂ ਟੋਟੇ ਕੀਤੇ ਜਾਂਦੇ ਤੇ ਸਭ ਤੋਂ ਪਹਿਲਾਂ ਤਾਂ ਜਾਂ ਜਵਾਨ ਲੜਦਾ ਜਾਂ ਕਿਸਾਨ ਲੜਦਾ ਤੇ ਜੇ ਉਹ ਜਾ ਕੇ ਦਿੱਲੀ ਆਪ ਦੀ ਗੱਲ ਨਹੀਂ ਰੱਖ ਸਕਦਾ ਤੇ ਫਿਰ ਮੈਂ ਇਸ ਨੂੰ ਲੋਕਤੰਤਰ ਨਹੀਂ ਕਹੂੰਗਾ ਇਹਨੂੰ ਧੱਕਾਤੰਤਰ ਕਹੂੰ ਜੀ ਜੀ ਸਾਹਿਬ ਕਰਵਿਟ ਬਿਟੂ ਨੇ ਹੀ ਬਿਤਾਦਾ ਧੋਖਿਆ ਗਿਆ ਸੀਗਾ ਕਿ ਵੈਲਕਮ ਕਰਾਂਗੇ ਅਸੀਂ ਜੇ ਬਿਨਾ ਟਰੈਕਟਰਾਂ ਤੋਂ ਕਿਸਾਨ ਆਣਗੇ ਤਾਂ ਕੀ ਗੋੜਿਆਂ ਨਾਲ ਹੀ ਵੈਲਕਮ ਕਰਨਾ ਸੀ ਮੈਨੂੰ ਨਾ ਜੀ ਸਿਆਣੇ ਬੰਦੇ ਦਾ ਸਵਾਲ ਪੁੱਛਿਆ ਕਰੋ ਜੀ ਉਹ ਮੰਤਰੀ ਬਣ ਜਾਂਦਾ ਇਹਦਾ ਇਹ ਮਤਲਬ ਨਹੀਂ ਉਹਨੂੰ ਅਕਲ ਵੀ ਆ ਜਾਂਦੀ ਹੈ ਜੀਟੇ ਸਾਹਿਬ ਅਕਲੋਂ ਪੈਦਲ ਬੰਦੇ ਦਾ ਮੈਂ ਜਿੰਨਾ ਘੱਟ ਜਵਾਬ ਦਵਾਂ ਉਹਨਾਂ ਹੀ ਚੰਗਾ ਉਹਦੇ ਤਾਂ ਰੋਜ਼ ਦੇ ਬਿਆਨ ਤੁਸੀਂ ਸੁਣ ਲਏ ਜਿਹੜਾ ਇੰਦਰਾ ਗਾਂਧੀ ਨੂੰ ਮਾਤਾ ਦੱਸਦਾ ਸੀ ਤੇ ਅੱਜ ਰਜੀਵ ਗਾਂਧੀ ਨੂੰ ਗਾਲਾਂ ਕੱਢਦਾ ਹੈ ਉਹ ਉਦੋਂ ਮੋਦੀ ਨੂੰ ਗਾਣਾ ਕੱਢਦਾ ਸੀ ਅੱਜ ਮੋਦੀ ਨੂੰ ਪਿਓ ਆਖਦਾ ਇਸ ਲਈ ਮੈਨੂੰ ਇਹ ਜਿਹੇ ਲੋਕਾਂ ਦੇ ਨਾ ਮੈਂ 1% ਇਹਨਾਂ ਦੇ ਮੂੰਹ ਨਹੀਂ ਲੱਗਦਾ ਜੀ ਸਿੱਖਾਂ ਕੋਲ ਇਹ ਵੀ ਗੱਲ ਕਹੀ ਗਈ ਹੈ ਕਿ ਨਰੈਨ ਸਿੰਘ ਚੋੜੇ ਨੂੰ ਅਕਾਲੀ ਦਲ ਵੱਲੋਂ ਸਨਮਾਨਤ ਕਰ ਦੇਣਾ ਚਾਹੀਦਾ ਜਿਸ ਤਰੀਕੇ ਦੇ ਨਾਲ ਬਹੁਤ ਸਾਰੇ ਬੰਦੀ ਸਿੰਘਾਂ ਨੂੰ ਸਨਮਾਨਤ ਸ਼੍ਰੋਮਣੀ ਅਕਾਲੀ ਦਲ ਕਰਦਾ ਰਿਹਾ ਹੈ ਤਾਂ ਇੱਕ ਭਾਵਨਾ ਦੇ ਮੈਂ ਕਿਉਂ ਨਾ ਮੈਂ ਫੇਰ ਤੁਹਾਨੂੰ ਯਾਰ ਉਹੀ ਗੱਲ ਆਉਂਦਾ ਅਕਲੋਂ ਪੈਦਲ ਬਿੱਟੂ ਜਿਹਨੂੰ ਅਕਲ ਦੀ ਏਟੀ ਵੱਡੀ ਘਾਟ ਹੈ ਬੇਸਮਝ ਬੰਦਾ ਔਰ ਪੰਜਾਬ ਦੇ ਲੋਕੀ ਦੇਸ਼ ਦੇ ਲੋਕ ਉਹਨੂੰ ਵੇਖਦੇ ਆ ਕਿ 2009 ਚ ਜਿਹੜਾ ਇੰਦਰਾ ਗਾਂਧੀ ਸੋਨੀਆ ਗਾਂਧੀ ਰਜੀਵ ਗਾਂਧੀ ਨੂੰ ਆਪ ਦਾ ਮਾਪਾਪਤਾ ਦਰਜਾ ਦਿੰਦਾ ਸੀ ਅੱਜ ਉਹਨਾਂ ਨੂੰ ਕੋਸ-ਕੋਸ ਗਾਲਾਂ ਕੱਢਦਾ ਉਦੋਂ મોદી ਨੂੰ ਗਾਲਾਂ ਕੱਢਦਾ ਸੀ ਅੱਜ મોદી ਤੇ ਹਮੇਸ਼ਾ ਨੂੰ ਪਿਆਰ ਦਤਾ ਜਿਹੜੇ ਕੁਛ ਟੁਕੜਿਆਂ 'ਚ ਪਲਦੇ ਨੇ ਇੱਕ ਵਜੀਰੀ ਤੇ ਆਪ ਦੀ ਸੋਚ ਨੂੰ ਡੀਐਨਏ ਬਦਲ ਜਾਂਦੇ ਮੈਂ ਉਹਨਾਂ ਬਾਰੇ ਜਿੰਨੀ ਘੱਟ ਟਿੱਪਣੀ ਕਰਾਂ ਉੰਨੀ ਚੰਗਿਆ ਤੁਹਾਨੂੰ ਵੀ ਹੱਥ ਜੋੜ ਕੇ ਬੇਨਤੀ ਹੈ ਜਿਹੜਾ ਇਹ ਜੇ ਭੜਕਾਉ ਗੱਲਾਂ ਤੇ ਕੱਲਾ ਵਿਸ਼ਵਾਸ ਕਰਦੇ ਨਾ ਮੌਲ ਖਰਾਬ ਕਰਨ ਵਾਲੇ ਤੁਸੀਂ ਵੀ ਬਚੋ ਟੀਆਰਪੀ ਜਰੂਰ ਮਿਲ ਜੂ